ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਸੋ ਆਪਣੀ ਪੰਜੇ ਤਖਤਾਂ ਦੀ ਯਾਤਰਾ ਅੱਜ ਸੰਗਰੂਰ ਤੋਂ ਸ਼ੁਰੂ ਕਰਨ ਲੱਗਿਆ, ਗੁਰਦੁਆਰਾ ਨਾਨਕਿਆਣਾ ਸਾਹਿਬ, ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਨਾਲ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸੋ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਆਓ ਉਸ ਜਗ੍ਹਾ ਤੇ ਖੜ੍ਹੇ ਹਾਂ ਜਿੱਥੇ ਉਹਨਾਂ ਟਾਈਮਾਂ ਦੇ ਵਿੱਚ ਇਹ ਕਰੀਰ ਸਾਹਿਬ ਗੁਰਦੁਆਰਾ, ਜਿਹੜਾ ਕਰੀਰ ਸਾਹਿਬ ਆ, ਜਿਹੜਾ ਤੁਸੀਂ ਦਰਸ਼ਨ ਕਰਦੇ ਹੋ ਇਸ ਇਸ ਜਗ੍ਹਾ ਤੇ, ਇਸ ਪਾਵਨ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗੋ- ਹਰਗੋਬਿੰਦ ਸਿੰਘ ਜੀ ਮਹਾਰਾਜ ਸੋਲਾਂ ਸੌ ਸੋਲਾਂ ਈਸਵੀ ਨੂੰ ਚਰਨ ਪਾਏ। ਗੁਰੂ ਜੀ ਇੱਥੇ ਅ, ਲਾਗੇ ਹੀ ਪਿੰਡ ਅਕੋਈ ਸਾਹਿਬ ਹੈ ਜੀ। ਸੋ ਅਕੋਈ ਸਾਹਿਬ ਤੋਂ ਆਏ ਸਨ। ਇੱਥੇ ਇਸ ਕਰੀਰ ਦੇ ਨਾਲ ਗੁਰੂ ਸਾਹਿਬ ਨੇ ਘੋੜਾ ਬੰਨ੍ਹਿਆ ਸੀ, ਜਿਹੜਾ ਤੁਸੀਂ ਆਹ ਕਰੀਰ ਸਾਹਿਬ ਦਾ ਸੋ ਦਰਖਤ ਦੇਖ ਰਹੇ ਹੋਵੋਗੇ। ਸੋ ਇਹ ਪਾਕ ਪਵਿੱਤਰ ਧਰਤੀ ਹੈ। ਇਸੇ ਜਗ੍ਹਾ ਤੇ ਧੰਨ ਧੰਨ ਗੁਰੂ ਨਾਨਕ ਮਹਾਰਾਜ ਸੋ ਬਿਰਾਜਮਾਨ ਹੋਏ ਸੀਗੇ। ਥੜਾ ਸਾਹਿਬ, ਮੰਜੀ ਸਾਹਿਬ ਤਿਆਰ ਕਰਵਾਇਆ ਸੀਗਾ। ਸੋ ਇਸ ਸਥਾਨ ਤੇ ਸੋ ਦਰਸ਼ਨ ਮੇਲਾ ਤੁਸੀਂ ਕਰਦੇ ਪਏ ਹੋਵੋਗੇ। ਆ ਉਹੀ ਕਰੀਰ ਸਾਹਿਬ ਦਾ ਸੋ ਦਰਖਤ ਆ ਜੀ। ਕਰੋ ਦਰਸ਼ਨ ਮੇਲਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਪਹਿਲੀ ਵੀਡੀਓ ਆਪਣੀ ਪੰਜੇ ਤਖਤਾਂ ਦੀ ਯਾਤਰਾ ਦੀ ਜਿਹੜੀ ਵੀਡੀਓ ਆ ਗਈ ਇਹ, ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੀ। ਸੋ ਆਹ ਸਾਹਮਣੇ ਤੁਸੀਂ ਗੁਰੂ ਘਰ ਦੇਖਦੇ ਹੋ, ਬਹੁਤ ਪਿਆਰਾ ਗੁਰੂ ਘਰ ਬਣਿਆ ਹੋਇਆ ਹੈਗਾ ਤੇ ਦਰਸ਼ਨ ਦੀਦਾਰ ਕਰਦੇ ਜੋ ਪਹਿਲੀ ਵੀਡੀਓ ਆਪਣੀ। ਸੋ ਉਸ ਤੋਂ ਬਾਅਦ ਆਪਾਂ ਕੰਟੀਨਿਊ ਲਗਾਤਾਰ ਹੁਣ ਆਪਾਂ ਵੱਖ-ਵੱਖ ਸਥਾਨਾਂ ਦੇ ਤੁਹਾਨੂੰ ਅ, ਦਰਸ਼ਨ ਕਰਾਉਂਦੇ ਜਾਵਾਂਗੇ। ਪੰਜੇ ਤਖਤਾਂ ਦੀ ਯਾਤਰਾ ਜਿਹੜੀ ਆਪਾਂ ਸੰਗਰੂਰ ਤੋਂ ਸ਼ੁਰੂ ਕਰੀ ਹੈਗੀ ਤੇ ਗੁਰਦੁਆਰਾ ਨਾਨਕਿਆਣਾ ਸਾਹਿਬ, ਸੋ ਸਾਡੇ ਇਲਾਕੇ ਦਾ ਮਾਣ ਆ, ਸਾਡੇ ਇਲਾਕੇ ਦੀ ਬਹੁਤ ਪ੍ਰਸਿੱਧ ਜਗ੍ਹਾ ਗੀ। ਧੰਨ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਆ ਗਈ। ਸੋ ਜਿਹੜੀ ਤੁਸੀਂ ਹੁਣ ਇਹ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਅ, ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਘੋੜਾ ਬੰਨ੍ਹਿਆ ਸੀਗਾ ਇਹ ਇਹ ਜਗ- ਜਗ੍ਹਾ ਉੱਤੇ। ਸੋ ਦਰਸ਼ਨ ਦੀਦਾਰ ਤੁਸੀਂ ਕਰਦੇ ਪਏ ਹੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਇਹ ਗੁਰੂ ਸਾਹਿਬ ਜੀ, ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਦ ਦੇ ਵਿੱਚ ਸੋ ਦਰਬਾਰ ਸਾਹਿਬ, ਇੱਧਰ ਤੁਸੀਂ ਦਰਸ਼ਨ ਦੀਦਾਰ ਕਰਦੇ ਪਏ ਹੋ ਗੁਰੂ ਘਰ ਦੇ, ਤੇ ਸਾਹਮਣੇ ਤੁਸੀਂ ਦੋ ਨਿਸ਼ਾਨ ਸਾਹਿਬ ਬਸੰਤੀ ਰੰਗ ਤੇ ਝੂਲਦੇ ਪਏ ਤੇ ਗੁਰੂ ਸਾਹਿਬ ਦੇ ਦਰਸ਼ਨ ਦੀਦਾਰ ਕਰਦੇ ਪਏ ਹੋਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਇਹ ਆਪਣੀ ਸਾਈਕਲ ਯਾਤਰਾ, ਪਹਿਲੀ ਸਾਈਕਲ ਯਾਤਰਾ ਗਈ। ਸੋ ਪੰਜੇ ਤਖਤਾਂ ਦੇ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਜਾਵਾਂਗੇ ਨਾਲ ਨਾਲ। ਸੋ ਆਓ ਗੁਰਮੁਖੀ ਅਪਣਾ ਕੇ ਗੁਰੂ ਦੀ ਖੁਸ਼ੀ ਦੇ ਪਾਤਰ ਬਣੀਏ। ਸੋ ਗੁਰੂ ਘਰ ਨਾਲ ਜੁੜੋ, ਗੁਰਬਾਣੀ ਨਾਲ ਜੁੜੋ। ਸੋ ਜੁੜਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਹੈ ਨਾ, ਲਗਾਤਾਰ, ਕਿਉਂਕਿ ਇਹ ਡੇਢ ਦੋ ਮਹੀਨੇ, ਆਪਣੇ ਤਿੰਨ ਮਹੀਨਿਆਂ ਦਾ ਇਹ ਟੂਰ ਹੋਣਾ। ਤੁਸੀਂ ਸਾਰੇ ਜਣੇ ਇਸੇ ਤਰ੍ਹਾਂ ਅ, ਸਾਥ ਦਿੰਦੇ ਰਹੋ ਜੀ, ਤੇ ਤਾਂ ਕਿ ਤੁਹਾਨੂੰ ਵੱਖ-ਵੱਖ ਗੁਰੂ ਘਰਾਂ ਦੇ ਆਪਾਂ ਦਰਸ਼ਨ ਦੀਦਾਰ ਕਰਾਉਂਦੇ ਰਹਾਂਗੇ। ਸੋ ਇਹ ਜਗ੍ਹਾ ਦੇ ਬਾਰੇ ਮੈਂ ਤੁਹਾਨੂੰ ਸੰਖੇਪ ਦੇ ਵਿੱਚ ਪਹਿਲਾਂ ਹੀ ਦੱਸਤਾ ਇਤਿਹਾਸ ਸਾਰਾ, ਹਨਾ। ਤੇ ਕਰੋ ਜੀ ਦਰਸ਼ਨ ਦੀਦਾਰ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।